ਵਿਆਹੁਤਾ ਔਰਤ ਨੇ ਟੱਪੀਆਂ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ, ਫੋਨ ਕਰਕੇ ਘਰੇ ਸੱਦ ਲਿਆ ਆਪਣਾ ਪ੍ਰੇਮੀ ਤੇ ਜਦੋਂ ਸਹੁਰੇ ਪਰਿਵਾਰ ਨੂੰ ਲੱਗਿਆ ਪਤਾ ਤਾਂ ਮੌਕੇ ਦੇ ਉੱਤੇ ਕਾਬੂ ਕਰਕੇ ਉਸ ਦੀ ਚੰਗੀ ਛਿੱਤਰ ਪਰੇਡ ਕੀਤੀ, ਜਿਸ ਤੋਂ ਬਾਅਦ ਪਿੰਡ ਦੀ ਪੰਚਾਇਤ ਨੂੰ ਵੀ ਸੱਦਿਆ ਗਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਕਿ ਕਿਵੇਂ ਸਹੁਰੇ ਪਰਿਵਾਰ ਦੇ ਵੱਲੋਂ ਇਸ ਆਸ਼ਿਕ ਦਾ ਚੰਗਾ ਕੁਟਾਪਾ ਉਤਾਰਿਆ।
ਮਾਰਨਾ ਤੱਕਿਆ ਮੈਨੂੰ, ਮਾਰਨਾ ਤੱਕਿਆ ਨੀ ਕਾਪਣਿਓ ਕਿਤੇ ਤੁਹਾਡਾ ਬੇੜਾ ਬਹਿ ਜਾਂਦਾ ਕਿਤੇ ਰੰਨਿਓ।
ਲੋਕਾਂ ਦੇ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰਨ ਡਈ ਆ ਤਾਂ ਬਸ ਆਹ
ਕਿਉਂ ਘਰਾਂ ਦਾ ਕੰਮ ਕੀੜੇ ਪੈਣੇ, ਸੌ ਰੁਪਈਆ ਲੈ ਕੇ ਕਹਿੰਦਾ ਫੈਕਟਰੀ ਚ ਉੱਜੜਦਾ ਵਾ।
ਦਰਅਸਲ ਇਹ ਮਾਮਲਾ ਜ਼ਿਲ੍ਹਾ ਕਪੂਰਥਲਾ ਦੇ ਇੱਕ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਪਿੰਡ ਦੀ ਇੱਕ ਵਿਆਹੁਤਾ ਔਰਤ ਜਿਸ ਦਾ ਪਤੀ ਕਿਸੇ ਹੋਰ ਸੂਬੇ ਦੇ ਵਿੱਚ ਦਿਹਾੜੀ ਦੱਪਾ ਕਰਨ ਗਿਆ ਹੋਇਆ ਸੀ, ਤਾਂ ਉਸ ਦੀ ਗੈਰ ਹਾਜ਼ਰੀ ਦੇ ਵਿੱਚ ਔਰਤ ਵੱਲੋਂ ਆਪਣੇ ਪ੍ਰੇਮੀ ਨੂੰ ਘਰ ਦੇ ਵਿੱਚ ਬੁਲਾ ਲਿਆ। ਜਿਵੇਂ ਹੀ ਸਹੁਰੇ ਪਰਿਵਾਰ ਨੂੰ ਸ਼ੱਕ ਪਿਆ ਤਾਂ ਉਹਨਾਂ ਵੱਲੋਂ ਨੌਜਵਾਨ ਤੋਂ ਚੰਗੀ ਤਰ੍ਹਾਂ ਪੁੱਛ ਪੜਤਾਲ ਕੀਤੀ। ਹਾਲਾਂਕਿ ਉਹਨਾਂ ਦੀ ਨੂੰਹ ਤਾਂ ਇਹੀ ਕਹਿ ਰਹੀ ਸੀ ਕਿ ਇਹ ਤਾਂ ਉਸਦਾ ਰਿਸ਼ਤੇਦਾਰ ਹੈ, ਤੇ ਜਦੋਂ ਨੂੰਹ ਦੇ ਪੇਕਿਆਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਦੱਸਿਆ ਕਿ ਇਹ ਤਾਂ ਕੋਈ ਹੈ ਹੀ ਨਹੀਂ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਇਹ ਤਾਂ ਉਸਦਾ ਆਸ਼ਿਕ ਹੈ।
ਜਾਣਦੇ ਹਾਂ ਜੀ ਇੱਕ ਦੂਜੇ ਨੂੰ ਪਹਿਲਾਂ ਤੋਂ ਜੀ।
ਕਿੰਨੇ ਚਿਰ ਤੋਂ?
ਇਹ ਜੀ ਕੰਮ 'ਤੇ ਜਾਂਦੇ ਹੁੰਦੇ ਸੀ ਇਕੱਠੇ ਜੀ ਬਸ।
ਕਿੱਥੇ?
jalandhar ਜੀ।
ਅੱਛਾ, ਉਹਨਾਂ ਦੇ ਜਾਣਦੇ ਆ?
ਹਾਂਜੀ।
ਹੁਣ ਤੈਨੂੰ ਉਹ- ਇਸ ਔਰਤ ਨੇ ਬੁਲਾਇਆ?
ਹਾਂਜੀ।
ਕੀ ਕਹਿੰਦੀ?
ਜੀ ਦਵਾਈ ਲੈਣ ਜਾਣ ਦਾ ਕਿਹਾ ਹੈਗਾ ਜੀ ਕੰਨ ਦੇ ਵਿੱਚ ਅਤੇ ਪਤਾ ਨਹੀਂ।
ਅੱਛਾ।
ਅਤੇ ਮੇਰਾ ਮੋਟਰਸਾਈਕਲ ਉਹ ਇੰਨਾ ਸਹੀ ਨਹੀਂ ਹੈਗਾ, ਉਹਦਾ ਤੇਲ ਚੋਂਦਾ ਥੱਲੜਾ ਜੀ।
ਹੂੰ।
ਉਹਦਾ ਓਇਲ ਚੋਈ ਜਾਂਦਾ ਜੀ।
ਨਹੀਂ, ਤੈਨੂੰ ਡਰ ਨਹੀਂ ਲੱਗਾ ਤੂੰ ਬੇਗਾਨੇ ਪਿੰਡ ਆ ਕੇ ਤੇ ਕਿਸੇ ਦੇ ਘਰੇ ਵੜ ਗਿਆ ਆ ਕੇ? ਕੋਈ ਕਿਸੇ ਦੀ ਇੱਜ਼ਤ ਦਾ ਨਹੀਂ ਖਿਆਲ ਤੁਹਾਨੂੰ?
ਮੈਂ ਖਾਣਾ ਪੀਣਾ ਸਰ ਜੀ ਮੈਂ।
ਕੀ ਖਾਣਾ ਪੀਣਾ?
ਜ਼ੋਰ ਨਾਲ ਬੋਲ, ਆਵਾਜ਼ ਕੱਢ ਕੇ ਜਰੀ ਕੁ।
ਜ਼ੋਰ ਨਾਲ ਬੋਲ ਬੰਦਿਆਂ ਕੋ। ਕੀ ਖਾਣਾ ਪੀਣਾ? ਨਸ਼ਾ ਕਰਦਾ?
ਹਾਂਜੀ।
ਕਦੋਂ ਆਇਆ ਸੀ ਇੱਥੇ?
ਕੱਲ੍ਹ ਆਇਆ ਸੀ।
ਰਾਤ ਫਿਰ ਇੱਥੇ ਰਿਹਾ?
ਹਾਂਜੀ, ਮੈਂ ਚੱਲ ਚੱਲਾ ਸੀਗਾ ਜੀ, ਫਿਰ ਦੁਬਾਰਾ ਬੁਲਾ ਉਹ ਕਹਿੰਦੇ।
ਕਿਸੇ ਦੇ ਘਰ ਜ- ਅਮ, ਵੜ ਜਾਣਾ ਕੀ ਇਹ ਚੰਗੀ ਗੱਲ ਆ? ਹੈਂ, ਤੁਹਾਨੂੰ ਕਿਸੇ ਦੀ ਇੱਜ਼ਤ ਦਾ ਨਹੀਂ ਖਿਆਲ ਆਉਂਦਾ ਤੁਹਾਨੂੰ?
ਹੁਣ ਕਿਹਨੂੰ ਬੁਲਾਇਆ ਪਿੰਡੋਂ?
ਮੰਮੀ ਹੁਣੀ ਆਉਂਦੇ ਜੀ।
ਹਾਂ,
ਫੋਨ ਕਰਦੇ ਜੀ, ਘਰਦਿਆਂ ਨੂੰ ਸੱਦਿਆ ਜੀ।
ਪੁਲਿਸ ਨੂੰ ਬੁਲਾਈਏ ਹੁਣ?
ਨਹੀਂ, ਮੇਰੀ ਜ਼ਿੰਦਗੀ ਜ਼ਿੰਦਗੀ ਖਤਮ ਹੋ ਜਾਣੀ ਜੀ।
ਹਾਂ, ਮੰਨਦਾ ਗਲਤੀ ਹੋਈ ਆ? ਇਧਰ ਇਧਰ ਨਿਗਾਹ ਰੱਖ, ਮੰਨਦਾ ਗਲਤੀ ਹੋਈ ਆ?
ਹਾਂਜੀ।
ਮੁੜ ਕੇ ਭਵਿੱਖ 'ਚ ਕਰੇਗਾ?
ਮੈਂ ਨਹੀਂ ਜੀ ਕਰਦਾ ਕਦੀ ਵੀ।
ਫੋਨ 'ਤੇ ਚੈਟ ਕਰਦਾ ਇਹਨਾਂ WhatsApp 'ਤੇ?
ਨਹੀਂ ਫੋਨ 'ਤੇ ਨਹੀਂ, ਫੋਨ 'ਤੇ ਗੱਲ ਹੀ ਹੁੰਦੀ ਸੀ। ਅਤੇ ਵਟਸ
ਦਿਖਾ ਚੈਟ, ਦਿਖਾ ਕਿਹੜੀ ਚੈਟ ਕੀਤੀ ਆ।
ਮੇਰਾ ਫੋਨ ਭਾਅ ਜੀ ਦੇ ਕੋਲ ਹੀ।
ਅੱਛਾ, ਹੁਣ ਪੁਲਿਸ ਨੂੰ ਬੁਲਾਈਏ ਕਿ ਤੈਨੂੰ ਰਿਸ਼ਤੇਦਾਰਾਂ ਨੂੰ ਅਹ, ਦੇ ਹਵਾਲੇ ਕਰੀਏ ਕਿ ਪੁਲਿਸ ਦੇ ਹਵਾਲੇ ਕਰੀਏ, ਦੱਸ ਦੇ। ਹੂੰ
ਘਰ ਦੇ ਆਉਂਦੇ, ਉਹਨਾਂ ਨਾਲ ਗੱਲ ਕਰਕੇ ਤੁਸੀਂ
ਨਹੀਂ, ਗਲਤੀ ਤੂੰ ਕੀਤੀ ਆ, ਘਰ ਦੇ ਕੀ ਕਹਿੰਦੇ ਆ?
ਅਗਾਂਹ ਤੋਂ ਨਹੀਂ ਮੈਂ ਇੱਦਾਂ ਦਾ ਕਦਮ ਚੱਕਦਾ ਕਦੀ ਵੀ। ਕਾ ਭਾਵੇਂ ਲਿਖਾ ਕੇ ਲੈ ਲਓ ਕਦੀ ਵੀ।
ਮੈਂ ਕਹਿੰਦਾ ਫੇਰ ਚੰਗੇ ਆ, ਤੈਨੂੰ ਬਿਠਾਇਆ ਆਰਾਮ ਨਾਲ।
ਉੱਥੇ ਹੀ ਪਿੰਡ ਦੀ ਪੰਚਾਇਤ ਪਹੁੰਚੀ, ਜਿਨ੍ਹਾਂ ਨੇ ਲਿਖਤੀ ਸਾਰਾ ਕੁਝ ਲਿਖਵਾਇਆ ਅਤੇ ਉਸ ਤੋਂ ਬਾਅਦ ਮੁੰਡੇ ਨੂੰ ਉੱਥੋਂ ਜਿਹੜਾ ਕਿ ਮੁਆਫੀ ਮੰਗਵਾ ਕੇ ਭਜਾ ਦਿੱਤਾ ਗਿਆ ਤਾਂ ਕਿ ਮੁੜ ਕੇ ਇਸ ਪਿੰਡ ਦੇ ਵਿੱਚ ਉਹ ਨਜ਼ਰ ਨਾ ਆਵੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ ਜੀ, ਸਰਪੰਚ ਨੂਰਪੁਰ ਜਨੂਆ।
ਵਿਕਰਮਜੀਤ ਜੀ, ਅੱਜ ਤੁਸੀਂ ਇਸ ਪੰਚਾਇਤ ਦੇ ਵਿੱਚ ਸ਼ਾਮਲ ਹੋਏ ਹੋ, ਕੀ ਮਾਮਲਾ ਪੂਰਾ?
ਮਾਮਲਾ ਜੀ, ਇਹ ਸਾਡੇ ਪਿੰਡ ਦੀ ਨੂੰਹ ਸੀਗੀ ਤੇ ਇਹਦਾ ਕਿਸੇ ਕਲਾਰ ਦੇ ਮੁੰਡੇ ਨਾਲ ਕੋਈ ਨਜਾਇਜ਼ ਸੰਬੰਧ ਸੀਗੇ। ਉਹ ਇਹਦੇ ਕੋਲ ਰਾਤ ਰਿਹਾ।
ਠੀਕ ਹੈ।
ਸਵੇਰ ਨੂੰ ਇਹਦੇ ਸਹੁਰੇ ਨੂੰ ਤੇ ਜੇਠ ਨੂੰ ਸ਼ੱਕ ਪੈਣ ਤੇ ਉਹਨਾਂ ਨੇ ਉਹ ਮੁੰਡੇ ਨੂੰ ਪੁੱਛਿਆ, ਉਹ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦੇ ਸਕਿਆ। ਫਿਰ ਉਹਦੇ ਮਾਂ-ਬਾਪ ਨੂੰ ਸੱਦਿਆ ਉੱਥੋਂ ਮੁੰਡੇ ਨੂੰ, ਉਹਨਾਂ ਦੇ ਪਿੰਡ ਦੇ ਮੋਹਤਬਰ ਬੰਦੇ ਸੱਦ ਕੇ ਤੇ ਇਹਨਾਂ ਦਾ ਫੈਸਲਾ ਕਰਾਇਆ ਗਿਆ।
ਮਤਲਬ ਜਿਹੜਾ ਲੜਕਾ ਸੀ ਉਹਦੇ ਪਰਿਵਾਰ ਦੇ ਉਹਦੇ ਸਪੁਰਦ ਕਰਤਾ ਉਹਨੂੰ।
ਹਾਂਜੀ ਹਾਂਜੀ, ਉਹਨੂੰ ਉਹਦੇ ਪਰਿਵਾਰ ਨੂੰ ਉਹਨੂੰ ਜੁਰਮਾਨਾ ਲਵਾਇਆ ਗਿਆ ਪੰਚਾਇਤ ਵੱਲੋਂ।
ਠੀਕ ਹੈ, ਠੀਕ ਹੈ ਜੀ।
ਜਿਹੜੀ ਉਹਨੇ ਗਲਤੀ ਕੀਤੀ, ਉਹਦਾ ਜੁਰਮਾਨਾ ਭੁਗਤ ਕੇ ਤੇ ਉਹਦੇ ਪਰਿਵਾਰ ਦੇ ਹਵਾਲੇ ਕਰਤਾ ਉਹਨੂੰ।
ਮਤਲਬ ਅੱਗੇ ਤੋਂ ਮਹਿਸੂਸ ਕਰਦਾ ਵੀ ਮੈਂ ਇਹ ਦੁਬਾਰਾ ਇਹੋ ਜਿਹਾ ਗਲਤੀ ਨਹੀਂ ਕਰਦਾ।
ਹਾਂ, ਉਹ ਮੁੰਡਾ ਮਹਿਸੂਸ ਕਰਦਾ ਵੀ ਮੇਰੇ ਕੋਲ ਗਲਤੀ ਹੋਈ ਆ। ਉਹਨੇ ਸਾਰੇ ਪੰਚਾਇਤ ਕੋਲੋਂ ਮਾਫੀ ਮੰਗੀ ਆ ਤੇ ਉਹ ਗਾਂਹ ਉਹਨੂੰ ਜੁਰਮਾਨਾ ਲਾ ਕੇ ਤੇ ਉਹਨੂੰ ਉਹਦੇ ਮਾਂ ਪਿਓ ਨੂੰ ਦੇ ਦਿੱਤਾ।
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਦੇ ਰਿਸ਼ਤੇ ਤੀਜੇ ਬੰਦੇ ਦੀ ਐਂਟਰੀ ਕਹਿ ਸਕਦੇ ਹਾਂ ਕਿ ਨਾਜਾਇਜ਼ ਸਬੰਧਾਂ ਦੇ ਚੱਲਦੇ ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ ਦਰਾੜਾਂ ਪੈ ਰਹੀਆਂ ਨੇ, ਜਿਸ ਦੇ ਚੱਲਦੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।